ਨਵਾਂ ਸ਼ਹਿਰ ਦੇ ਪਿੰਡ ਬਹੂਆ ਦੇ ਸਾਹਮਣੇ ਉਸ ਸਮੇਂ ਵੱਡਾ ਹਾਦਸਾ ਵਾਪਰਦਾ ਵਾ, ਜਦੋਂ ਕਾਰ ਚਾਲਕ ਨੂੰ ਦਿਲ ਦਾ ਦੌਰਾ ਪੈਣ ਦੇ ਨਾਲ ਕਾਰ ਛੱਪੜ ਦੇ ਵਿੱਚ ਜਾ ਡਿੱਗਦੀ ਹੈ। ਛੱਪੜ ਕਾਫੀ ਗਹਿਰਾ ਸੀਗਾ, ਜਿਸ ਦੇ ਚਲਦੇ ਕਾਰ ਦੇ ਵਿੱਚ ਬੈਠੇ ਆ ਪੂਰਾ ਪਰਿਵਾਰ ਇਸ ਦੇ ਵਿੱਚ ਫਸ ਜਾਂਦਾ ਹੈ। ਦੇਖਦੇ ਹੀ ਦੇਖਦੇ ਰਾਹਗੀਰ ਮੌਕੇ ਤੇ ਪਹੁੰਚਦੇ ਨੇ ਤੇ ਰਾਹਤ ਬਚਾਅ ਕਾਰਜ ਸ਼ੁਰੂ ਕਰਦੇ ਨੇ, ਜਿਸ ਤੋਂ ਬਾਅਦ ਕਾਰ ਦੇ ਵਿੱਚੋਂ ਦੀ ਇੱਕ ਪੰਜ ਸਾਲ ਦਾ ਬੱਚਾ ਤੇ ਇੱਕ ਮਹਿਲਾ ਨੂੰ ਬਾਹਰ ਕੱਢ ਲਿੱਤਾ ਜਾਂਦਾ ਹੈ। ਪਰ ਕਾਰ ਦੇ ਵਿੱਚ ਹਜੇ ਵੀ ਕਾਰ ਚਾਲਕ ਅਤੇ ਇੱਕ ਮਹਿਲਾ ਮੌਜੂਦ ਸੀ, ਜਿਸ ਨੂੰ ਬਾਅਦ ਚ ਟਰੈਕਟਰ ਦੇ ਨਾਲ ਰੱਸੀਆਂ ਪਾ ਕੇ ਕਾਰ ਨੂੰ ਕਾਫੀ ਸਮੇਂ ਬਾਅਦ ਜਦੋਂ ਬਾਹਰ ਕੱਢਿਆ ਤਾਂ ਕਾਰ ਦੇ ਵਿੱਚ ਮੌਜੂਦ ਮਹਿਲਾ ਅਤੇ ਕਾਰ ਚਾਲਕ ਦੀ ਤਬੀਅਤ ਕਾਫੀ ਵਿਗੜੀ ਹੋਈ ਨਜ਼ਰ ਆਉਂਦੀ ਹੈ, ਜਿਨ੍ਹਾਂ ਨੂੰ ਬਾਅਦ ਚ ਸਿਵਲ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਜਿਨ੍ਹਾਂ ਦੀ ਬਾਅਦ ਚ ਮੌਤ ਦੀ ਖਬਰ ਸਾਹਮਣੇ ਆਉਂਦੀ ਹੈ। ਤਾਂ ਵੱਡਾ ਹਾਦਸਾ ਨਵਾਂ ਸ਼ਹਿਰ ਦੇ ਵਿੱਚ ਵਾਪਰਦਾ ਵਾ। ਦਿਲ ਦਾ ਦੌਰਾ ਪੈਣ ਦੇ ਨਾਲ ਕਾਰ ਚਾਲਕ ਕਾਰ ਤੋਂ ਨਿਯੰਤਰਣ ਖੋ ਬੈਠਦਾ ਹੈ ਤੇ ਕਾਰ ਛੱਪੜ ਦੇ ਵਿੱਚ ਜਾ ਗਿਰਦੀ ਹੈ, ਜਿਸ ਦੇ ਵਿੱਚ ਦੋ ਲੋਕਾਂ ਦੀ ਮੌਤ ਹੋ ਜਾਂਦੀ ਹੈ। ਤਾਂ ਤਸਵੀਰਾਂ ਦੇਖੋ ਕਿਸ ਤਰ੍ਹਾਂ ਦੋ ਲੋਕਾਂ ਨੂੰ ਬਚਾਇਆ ਜਾ ਰਿਹਾ ਹੈ ਤੇ ਕਾਰ ਨੂੰ ਛੱਪੜ ਵਿੱਚੋਂ ਬਾਹਰ ਕੱਢਿਆ ਜਾ ਰਿਹਾ ਹੈ।
ਅਸੀਂ ਜਲੰਧਰ ਜਾਣਾ ਸੀ ਮਾਸੀ ਉਹਨਾਂ ਕੋਲ।
ਅੱਛਾ, ਕਿੰਨੇ ਜਣੇ ਸੀ ਗੱਡੀ 'ਚ?
ਅਸੀਂ ਚਾਰ ਜਾਣੇ ਸੀਗੇ, ਮੈਂ, ਮੇਰਾ ਬੇਟਾ, ਮੇਰੇ ਹਸਬੈਂਡ ਅਤੇ ਮੇਰੇ ਮਾਸੀ ਜੀ।
ਕੀ ਕਿੱਦਾਂ? ਹਾਂ, ਕੌਣ ਕੌਣ ਸੀ? ਅੱਛਾ, ਤੇ ਕਿਵੇਂ ਹੋਇਆ ਇੱਕਦਮ ਇਹ ਜਿਹੜਾ ਹੋਇਆ?
ਉਹ ਮੇਰੇ ਹਸਬੈਂਡ ਨੂੰ ਕੁਛ ਹੋਣ ਲੱਗ ਪਿਆ ਸੀਗਾ, ਜਿਵੇਂ ਦਿਲ 'ਚ ਦਰਦ ਜਾਂ ਕੁਛ ਇੱਦਾਂ ਹੋਣ ਲੱਗ ਪਿਆ ਸੀਗਾ।
ਘਬਰਾਹਟ ਜਿਹੀ, ਮਤਲਬ ਅਟੈਕ ਟਾਈਪ ਜਿਹੜਾ।
ਹਾਂਜੀ, ਅਤੇ ਉਹ ਫਿਰ ਉਹਨਾਂ ਕੋਲ ਗ ਗੱਡੀ ਬਰੇਕ ਨਹੀਂ ਲੱਗੀ ਉਹਨਾਂ ਕੋਲ, ਅਤੇ ਉਹ ਅਚਾਨਕ ਕਿਸੇ 'ਚ ਵੱਜ ਕੇ ਗੱਡੀ ਸਿੱਧੀ ਵਿੱਚ ਗਿਰ ਗਈ।
ਅੱਛਾ ਅੱਛਾ, ਤੇ ਤੁਸੀਂ ਅਹ, ਜਿਹੜਾ ਅਹ, ਤੁਹਾਡੀ ਅਹ, ਫ- ਤੁਹਾਡਾ ਹਸਬੈਂਡ ਔਰ ਤੁਹਾਡੀ ਨਾਲ ਕੌਣ?
ਮੇਰੇ ਹਸਬੈਂਡ ਅਤੇ ਮੇਰੇ ਮਾਸੀ ਜੀ।
ਮਾਸੀ ਜੀ ਆ ਜਿਹੜੇ ਜਿਹੜੇ ਹੁਣ ਜ਼ਿਆਦਾ ਦੋ ਜਿਹੜੇ ਜਿਹਨੂੰ ਕੱਢ ਲਿਆ ਗਿਆ ਬਾਹਰ, ਉਹਨਾਂ ਨੂੰ ਹਸਪੀਟਲ ਲੈ ਗਏ ਆ, ਪਤਾ ਲੱਗਾ ਤੁਹਾਨੂੰ?
ਹਾਂਜੀ ਹਾਂਜੀ ਹਾਂਜੀ। ਹੋਸ ਹਾਂਜੀ।
ਹਾਂਜੀ। ਤੇ ਅਚਨਚੇਤ ਹੋਇਆ ਜਾਂ ਮਤਲਬ ਇੱਕਦਮ ਅਟੈਕ ਹੋਣ ਨਾਲ ਹੀ ਹੋਇਆ ਜਿਹੜਾ ਗੱਡੀ ਕੰਬ ਕੰਬ ਗਈ ਨਾ,
ਇਹ ਨਹੀਂ ਪਤਾ ਵੀ ਅਟੈਕ ਹੋ ਕੇ ਕਿਆ ਹੋਇਆ।
ਕੰਬ ਗਈ ਗੱਡੀ ਇੱਕ ਸਾਈਡ ਦੇ ਵਿੱਚ ਜਾ ਡਿੱਗ।
ਹਾਂਜੀ ਹਾਂਜੀ।
ਤੁਹਾਨੂੰ ਫਿਰ ਕਿੰਨੇ ਚਿਰ ਚ ਕੱਢ ਲਿਆ ਬਾਹਰ? ਉਸੇ ਪਹਿਲੇ ਬਾਹਰ
ਬਸ ਦੋ ਕੁ ਮਿੰਟ ਬਾਅਦ ਮੈਂ ਵਿੱਚ ਵੜ ਗਿਆ ਸੀ।
ਥੋੜ੍ਹੇ ਟਾਈਮ ਬਾਅਦ ਕਰ ਲਿਆ ਸੀ, ਜਲਦੀ ਕਰ ਲਿਆ ਸੀਗਾ।
ਉੱਦਾਂ ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਗੜ੍ਹਸ਼ੰਕਰ ਬਗਵਈ ਪਿੰਡ ਦੇ।
ਬਗਵਾਈ ਪਿੰਡ ਦੇ ਆ ਤੇ ਜਲੰਧਰ ਕੰਮ ਜਾ ਰਹੇ ਸੀਗੇ।
ਹਾਂਜੀ ਹਾਂਜੀ।
ਹਾਂਜੀ, ਕੀ ਵਾਰਦਾਤ ਹੋਈ ਤੇ?
ਇਹ ਅੱਜ ਇੰਦਰਜੀਤ ਸਿੰਘ ਨੇ, ਸਨ of Avtar Singh, Bagwai ਪਿੰਡ ਤੋਂ, ਇਹ ਅੱਜ ਆਪਣੀ ਮਿਸਜ ਹਰਪ੍ਰੀਤ ਕੌਰ ਨਾਲ, ਬੇਟਾ ਗੁਰਬਾਜ ਸਿੰਘ ਸੱਤ ਸਾਲ ਨਾਲ ਤੇ ਆਪਣੀ ਮਾਸੀ ਪਰਸ਼ੋਤਮ ਕੌਰ ਵਿਲੇਜ ਸੋਨਾ ਨਾਲ ਗੜ੍ਹਸ਼ੰਕਰ ਤੋਂ ਆ ਰਹੇ ਸੀ, ਜਲੰਧਰ ਜਾ ਰਹੇ ਸੀ। ਅਚਾਨਕ ਇਹਨਾਂ ਦੇ ਜਿਹੜੀ ਗੱਡੀ ਜਦੋਂ ਬਹੂਏ ਕੋਲ ਪਹੁੰਚੀ ਹੈ ਤੇ ਉਸ ਤੋਂ ਬਾਅਦ ਇੱਕਦਮ ਉਹਨਾਂ ਨੇ ਅਨਈਜ਼ੀਨੈਸ ਫੀਲ ਕੀਤਾ ਹੈ ਡਰਾਈਵਰ ਨੇ, ਇੰਦਰਜੀਤ ਸਿੰਘ ਨੇ, ਜਿਹਦੇ ਨਾਲ ਇੱਕਦਮ ਉਹਨੂੰ ਗੱਡੀ ਦੇ ਉਹਨਾਂ ਦਾ ਕੰਟਰੋਲ ਲੂਜ਼ ਹੋ ਗਿਆ ਤੇ ਗੱਡੀ ਇਸ ਤਰ੍ਹਾਂ ਸਾਈਡ ਬਹੂਆ ਪਿੰਡ ਇੱਕ ਜਿਹੜਾ ਟੋਭਾ ਹੈ, ਛੱਪੜ ਹੈ ਕਾਫੀ ਡੂੰਘਾ, ਉਹ ਡਿਵਾਈਡਰ ਨਾਲ ਟਕਰਾ ਕੇ, ਸਾਈਡ ਨਾਲ ਟਕਰਾ ਕੇ ਤੇ ਉਹਦੇ 'ਚ ਟੋਭੇ 'ਚ ਡਿੱਗ ਪਈ ਹੈ। ਇਹ 'ਚ ਸੇਫਲੀ ਲੋਕਾਂ ਨੇ ਜਿਹੜੇ ਉਹਨਾਂ ਦੀ ਮਿਸੇਜ ਹੈ ਹਰਪ੍ਰੀਤ ਕੌਰ ਹੈ ਤੇ ਬੇਟਾ ਗੁਰਬਾਜ ਸਿੰਘ ਨੂੰ ਸੇਫਲੀ ਇਵੈਕੂਏਟ ਕਰ ਲਿਆ ਵਿੱਚੋਂ, ਤੇ ਜਿਹੜੇ ਇੰਦਰਜੀਤ ਸਿੰਘ ਹੈ ਤੇ ਉਹਨਾਂ ਦੀ ਮਾਸੀ ਹੈ ਪਰਸ਼ੋਤਮ ਕੌਰ, ਉਹਨਾਂ ਦੀ ਬਾਡੀ ਵੀ ਥੋੜੀ ਦੇਰ ਬਾਅਦ ਲੋਕਾਂ ਨੇ ਸਹਿਯੋਗ ਨਾਲ ਬਾਹਰ ਕੱਢ ਲਈ ਗਈ ਹੈ, ਜੋ ਕਿ ਹੁਣ ਫਗਵਾੜਾ ਸ਼ਿਫਟ ਕੀਤੀ ਗਈ ਹੈ।
ਜਿਹੜੇ ਦੋਨੋਂ, ਉਹਨਾਂ ਦੀ ਕੀ ਹਾਲਤ ਠੀਕ ਹੈ, ਕਿੱਦਾਂ ਨੇ?
ਉਹ ਬਿਲਕੁਲ ਠੀਕ ਨੇ। ਬੇਟੇ ਦੇ ਥੋੜਾ ਜਿਹਾ ਅੱਖ ਤੇ ਮਾਈਨਰ ਜੀ ਇੰਜਰੀ ਨੇ।
ਨਹੀਂ, ਜਿਹੜੇ ਜਿਹੜੇ ਹਸਪੀਟਲ ਕੀਤੇ ਗਏ ਉਹਨਾਂ ਚੋਂ
ਜਿਹੜੇ ਹਸਪੀਟਲ ਉਹਨਾਂ ਦਾ ਹਜੇ ਸ਼ਿਫਟ ਕੀਤੇ ਨੇ, ਮੈਂ ਉਹਨਾਂ ਦਾ ਬੈਕਅਪ ਲੈ ਰਿਹਾ ਕੀ ਕਿਵੇਂ ਜਿਹੜੇ ਉਹਨਾਂ ਦੇ ਮਿਸੇਜ ਨੇ ਹਰਪ੍ਰੀਤ ਕੌਰ ਨੇ ਦੱਸਿਆ ਕਿ ਅਨਈਜ਼ੀਨੈਸ ਫੀਲ ਹੋਈ ਹੈ, ਜਿਵੇਂ ਹਾਰਟ ਤੇ ਦਰਦ ਫੀਲ ਹੋਇਆ ਤੇ ਉਸ ਤੋਂ ਬਾਅਦ ਉਹਨਾਂ ਦੀ ਗੱਡੀ ਦੇ ਕੰਟਰੋਲ ਲੂਜ਼ ਹੋ ਗਿਆ।
ਰੀਜ਼ਨ ਕੀ ਰਿਹਾ ਕਿ ਇੱਕਦਮ ਉਹ ਗੱਡੀ ਮੋਹਰੇ ਆਈ ਹੈ ਜਾਂ ਕਿ ਹਾਂ, ਹਾਰਟ ਦਾ?